ਸ਼੍ਰੀ ਗੁਰੂ ਤੇਗਬਹਾਦਰ ਟਰੱਕ ਯੂਨੀਅਨ ਵਿੱਚ ਅੱਜ ਸਰਬੱਤ ਦੇ ਭਲੇ ਲਈ ਅਤੇ ਸੀਜ਼ਨ ਦੀ ਸ਼ੁਰੂਆਤ ਮੌਕੇ ਸ਼੍ਰੀ ਆਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਇਸ ਮੌਕੇ ਤੇ ਮੁੱਖ ਮਹਿਮਾਨ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਵਿਨਰਜੀਤ ਸਿੰਘ ਗੋਲਡੀ ਪਹੁੰਚੇ ਹੋਏ ਸਨ। ਇਸ ਮੌਕੇ ਤੇ ਟਰੱਕ ਯੂਨੀਅਨ ਦੇ ਪ੍ਰਧਾਨ ਗੁਰਪ੍ਰੀਤ ਸਿੰਘ ਫੱਗੋਵਾਲਾ ਅਤੇ ਸ਼੍ਰੀਮਤੀ ਸ਼ਿੰਦਰਪਾਲ ਕੌਰ, ਰਾਜ ਨਾਫਰੀ, ਭੀਮ ਸਿੰਘ, ਰਾਮ ਗੋਇਲ ਅਤੇ ਵਿਸ਼ਾਲ ਭਾਂਬਰੀ ਜੀ ਪਹੁੰਚੇ ਹੋਏ ਸਨ। ਜਿੱਥੇ ਇਸ ਮੌਕੇ ਤੇ ਵੱਖੋ ਵੱਖ ਆਗੂਆਂ ਨੇ ਉੱਥੇ ਹਾਜ਼ਰੀਆਂ ਲਵਾਈਆਂ, ਉੱਥੇ ਹੀ ਇਸ ਮੌਕੇ ਤੇ ਹਰਵਿੰਦਰ ਸਿੰਘ ਕਾਕੜਾ, ਹਰੀ ਸਿੰਘ ਫੱਗੋਵਾਲਾ, ਦਰਸ਼ਨ ਸਿੰਘ ਕਾਲਾ ਝਾੜ, ਚੇਅਰਮੈਨ ਬਲਾਕ ਸੰਮਤੀ ਜਗਸੀਰ ਝਨੇੜੀ, ਬਿਕਰਮਜੀਤ ਸਿੰਘ ਨਕਟੇ, ਬਲਜਿੰਦਰ ਸਿੰਘ ਤੇਜੇ, ਸੁਖਮਨ ਸਿੰਘ, ਗੁਰਪ੍ਰੀਤ ਸਿੰਘ, ਲਖਵੀਰ ਸਿੰਘ ਫੱਗੋਵਾਲਾ ਅਤੇ ਸਾਬਕਾ ਜ਼ਿਲ੍ਹਾ ਟਰੱਕ ਯੂਨੀਅਨ ਦੇ ਪ੍ਰਧਾਨ ਵਿਪਨ ਕੁਮਾਰ ਸ਼ਰਮਾ, ਰੋਸ਼ਨ ਲਾਲ, ਰੂਪਚੰਦ ਗੋਇਲ ਅਤੇ ਇਸ ਮੌਕੇ ਤੇ ਗੁਰਪ੍ਰੀਤ ਸਿੰਘ ਬੱਬੂ ਨਦਾਮਪੁਰ ਅਤੇ ਉਹਨਾਂ ਦੇ ਨਾਲ ਰਜਿੰਦਰ ਸਿੰਘ ਚਹਿਲ, ਰਣਜੀਤ ਸਿੰਘ ਚਹਿਲ ਅਤੇ ਇਸ ਮੌਕੇ ਤੇ ਹੋਰ ਵੀ ਆਗੂ ਪਹੁੰਚੇ ਹੋਏ ਸਨ, ਜਿੱਥੇ ਉਹਨਾਂ ਵੱਲੋਂ ਆਪਣੀਆਂ ਹਾਜ਼ਰੀਆਂ ਲਵਾਈਆਂ ਜਾ ਰਹੀਆਂ ਸਨ ਅਤੇ ਇਸ ਮੌਕੇ ਤੇ ਉਹਨਾਂ ਵੱਲੋਂ ਗੁਰਬਾਣੀ ਦੇ ਕੀਤੇ ਗਏ ਉਚਾਰ ਮੌਕੇ ਵੀ ਖਾਸ ਤੌਰ ਤੇ ਪਹੁੰਚੇ ਹੋਏ ਸਨ। ਇਸ ਮੌਕੇ ਤੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਪ੍ਰਦੀਪ ਮਿੱਤਲ ਵੀ ਪਹੁੰਚੇ ਹੋਏ ਸਨ, ਜਿੱਥੇ ਉਹਨਾਂ ਵੱਲੋਂ ਵੀ ਹਾਜ਼ਰੀਆਂ ਲਵਾਈਆਂ ਗਈਆਂ ਅਤੇ ਇਸ ਮੌਕੇ ਤੇ ਹਲਕਾ ਵਿਧਾਇਕ ਵੱਲੋਂ ਲੋਕ ਸਭਾ ਚੋਣਾਂ ਅਤੇ ਸਰਬੱਤ ਦੇ ਭਲੇ ਲਈ ਕਰਾਏ ਗਏ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗਾਂ ਅਤੇ ਹੋਰ ਮੁੱਦਿਆਂ ਨੂੰ ਲੈ ਕੇ ਕੀ ਕੀ ਬੋਲੇ, ਆਓ ਤੁਹਾਨੂੰ ਸੁਣਾਉਂਦੇ ਹਾਂ ਖਾਸ ਰਿਪੋਰਟ। ਚੌਵੀ Punjab News ਦੇ ਪੇਜ ਨੂੰ ਫੋਲੋ ਕਰਨਾ ਅਤੇ ਚੌਵੀ Punjab News ਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ।
ਸ੍ਰੀ ਵਾਹਿਗੁਰੂ ਜੀ। ਸੋਰਠ ਮਹਲਾ ਨੌਵਾਂ।
ਨੋਟ ਕਰਦਾ ਹੁੰਦਾ ਵੀ ਜਿਹਨਾਂ ਦੇ ਉਰੇ ਟਰੱਕ ਵੀ ਕਈਆਂ ਦੇ ਨਹੀਂ ਹੈਗੇ, ਤਾਂ ਵੀ ਉਰੇ ਆਪਾਂ ਸਾਰੇ ਰਲ ਮਿਲ ਕੇ ਬੈਠੇ ਹਾਂ, ਸਾਂਝ ਹੈ ਇਸ ਯੂਨੀਅਨ ਨਾਲ ਸਾਰਿਆਂ ਦੀ। ਸੋ ਵਾਹਿਗੁਰੂ ਜੀ ਦਾ ਓਟ ਆਸਰਾ ਲੈਣਾ ਤਾਂ ਜ਼ਰੂਰੀ ਹੋ ਜਾਂਦਾ ਹੈ, ਕਿਉਂਕਿ ਆਪਣੇ ਸਾਰੇ ਆਪਰੇਟਰ ਭਰਾ ਟਰੱਕ
ਜਿਨ੍ਹਾਂ ਨੇ ਪਿਛਲੇ ਸਮੇਂ ਸਾਡੇ ਸਾਰੇ ਵਲੰਟੀਅਰ ਵੀਰਾਂ ਦੀ ਬੇਨਤੀ ਮੰਨ ਕੇ ਵੀਰ ਗੁਰਪ੍ਰੀਤ ਸਿੰਘ ਫੱਗੂਵਾਲਾ ਨੂੰ ਟਰੱਕ ਯੂਨੀਅਨ ਦੀ ਸੇਵਾ ਕਰਨ ਦਾ ਜੋ ਮੌਕਾ ਦਿੱਤਾ, ਤੇ ਗੁਰਪ੍ਰੀਤ ਵੀਰ ਬਹੁਤ ਵਧੀਆ ਯੂਨੀਅਨ ਲਈ ਕੰਮ ਕਰ ਰਿਹਾ ਹੈ। ਐਮਐਲਏ ਸਾਹਿਬ ਦੇ ਸਹਿਯੋਗ ਨਾਲ ਟਰੱਕ ਵੀ ਟਰੱਕ ਯੂਨੀਅਨ ਭਵਾਨੀਗੜ੍ਹ ਵਿੱਚ ਜੋ ਸੁਖਮਨ ਦੱਸ ਕੇ ਗਿਆ ਵੀ ਜਿਹੜੇ ਜਿਹੜੇ ਕੰਮਾਂ 'ਚ ਵਾਧਾ ਹੋਇਆ, ਉਹ ਐਮਐਲਏ ਸਾਹਿਬ ਦੇ ਸਹਿਯੋਗ ਨਾਲ ਹੋਇਆ। ਅਸੀਂ ਪੂਰਨ ਟਰੱਕ ਆਪਰੇਟਰਾਂ ਨੂੰ ਅਤੇ ਐਮਐਲਏ ਸਾਹਿਬ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਾਡਾ ਭਰਾ ਗੁਰਪ੍ਰੀਤ ਅੱਗੇ ਤੋਂ ਵੀ ਇਸੇ ਤਰ੍ਹਾਂ ਕੰਮ ਕਰਦਾ ਰਹੂਗਾ। ਵਾਹਿਗੁਰੂ ਜੀ ਕਾ।
ਅੱਜ ਪੈਪਸੀਕੋ ਹੈ, ਆਪਣੀ ਸੁਰਤ ਤੋਂ ਪਹਿਲਾਂ, ਆਪਣੇ ਜਨਮ ਤੋਂ ਪਹਿਲਾਂ ਦਾ ਅੱਜ ਇਹ ਅਦਾਰਾ ਚੱਲ ਰਿਹਾ, ਪਰ ਉਹ ਸਿਮਟ ਕੇ ਰਹਿ ਗਿਆ। ਇੰਡੀਅਨ ਅਕ੍ਰੈਲਿਕ ਹੈ, ਅੱਜ ਉਹਨਾਂ ਦਾ ਕੰਮ ਘਟ ਰਿਹਾ ਹੈ। ਇੰਡੀਅਨ ਅਕ੍ਰੈਲਿਕ ਦਾ ਕੰਮ ਅੱਜ ਘਟ ਰਿਹਾ ਤੇ ਜਿਹਦਾ ਅਸਰ ਸਾਡੇ ਟਰੱਕ ਆਪਰੇਟਰ ਭਰਾਵਾਂ ਤੇ ਪੈਣਾ। ਅੱਜ ਹਰ ਘਰ ਦੇ ਵਿੱਚ ਗੱਡੀਆਂ ਨੇ, ਚਾਰ ਚਾਰ ਦਸ ਦਸ ਗੱਡੀਆਂ ਵੀ ਹੈਗੀਆਂ ਨੇ। ਤੇ ਮੈਂ ਪਿੱਛੇ ਜੇ ਜਦੋਂ ਆਈ ਸੀ, ਇੱਥੋਂ ਲੰਘੇ ਤਾਂ ਅਸੀਂ ਬੈਠੇ, ਹਾਲਾਂਕਿ ਸਾਡੀ ਪਾਰਟੀ ਦਾ ਕੋਈ ਨੁਮਾਇੰਦਾ ਨਹੀਂ ਸੀ ਉਹਦੇ ਵਿੱਚ, ਆਮ ਟਰੱਕ ਆਪਰੇਟਰ ਬੈਠੇ ਸੀ। ਜਦੋਂ ਗੱਲਬਾਤ ਹੋਈ ਤਾਂ ਉਹਨਾਂ ਨੇ ਇੱਕ ਗੱਲ ਕਹੀ, ਕਹਿੰਦੇ ਯੂਨੀਅਨ ਦੇ ਵਿੱਚ ਹੁਣ ਨਵੀਆਂ ਗੱਡੀਆਂ ਪੈਣੀਆਂ ਬੰਦ ਕਰ ਦੇਣੀਆਂ ਚਾਹੀਦੀਆਂ ਨੇ, ਕਿਉਂਕਿ ਫਿਰ ਉਹਦਾ ਕਾਰਨ ਕੀ ਹੈ ਵੀ ਨੰਬਰ ਚੱਕਰ ਘੱਟ ਲੱਗਦੇ ਨੇ ਤੇ ਜਿਹੜੇ ਲੋਕ ਨੇ ਉਹਨਾਂ ਨੂੰ ਕਿਸ਼ਤਾਂ ਭਰਨੀਆਂ ਔਖੀਆਂ ਹੋ ਜਾਂਦੀਆਂ ਨੇ। ਮੈਂ ਉਸ ਤੋਂ ਬਾਅਦ ਮਾਣਯੋਗ ਸੀਐਮ ਸਾਹਿਬ ਦੇ ਨਾਲ ਗੱਲ ਕੀਤੀ। ਮੈਂ ਕਿਹਾ ਸੀਐਮ ਸਾਹਿਬ, ਸੰਗਰੂਰ ਦੇ ਵਿੱਚ, ਭਵਾਨੀਗੜ੍ਹ ਦੇ ਵਿੱਚ ਅੱਜ ਰੁਜ਼ਗਾਰ ਹੈ ਜਿਹੜਾ ਉਹ ਸਭ ਤੋਂ ਵੱਡਾ ਉਹ ਅਦਾਰਾ ਯੂਨੀਅਨ ਆ, ਟਰੱਕ ਆਪਰੇਟਰ ਨੇ, ਤੇ ਸਾਡਾ ਰੁਜ਼ਗਾਰ ਅੱਜ ਖੁੱਸ ਰਿਹਾ। ਤਾਂ ਮਾਨ ਸਾਹਿਬ ਨੇ ਬੜੀ ਵੱਡੀ ਜਿਹੜੀ ਉਹਨਾਂ ਨੇ ਮੈਨੂੰ ਇੱਕ ਵਿਸ਼ਵਾਸ ਦਿਵਾਇਆ ਕਿ ਚਾਹੇ ਪੈਪਸੀਕੋ ਹੋ ਗਈ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਤੁਸੀਂ ਦੇਖੋ ਉਹਨਾਂ ਦੇ ਜਿਹੜੇ ਸਬ ਯੂਨਿਟ ਕੋਈ ਨਹੀਂ ਹੈਗਾ ਪੈਪਸੀਕੋ ਦਾ। ਅੱਜ ਉਹਨਾਂ ਦਾ ਗੱਤਾ ਹੋ ਗਿਆ, ਚਾਹੇ ਜਿਹੜੇ ਉਹ ਸਨੈਕਸ ਨੇ, ਲੇਜ਼ ਕੁਰਕੁਰੇ ਨੇ, ਉਹ ਪੈਕਿੰਗ ਕਰਦੇ ਨੇ, ਪਲਾਸਟਿਕ ਜਿਹੜਾ ਲਿਫਾਫਾ ਹੁੰਦਾ, ਕੋਈ ਮਲੇਸ਼ੀਆ ਤੋਂ ਆ ਰਿਹਾ, ਕੋਈ ਦਿੱਲੀ ਤੋਂ ਆ ਰਿਹਾ। ਤੇ ਮਾਨ ਸਾਹਿਬ ਨਾਲ ਪੈਪਸੀਕੋ ਨਾਲ ਵੀ ਬੈਠੇ, ਅਸੀਂ ਕਿਹਾ ਜੀ ਤੁਸੀਂ ਇਹ ਚੀਜ਼ਾਂ ਬਾਹਰੋਂ ਲੈ ਕੇ ਆਉਂਦੇ ਹੋ, ਤੁਸੀਂ ਕਿਉਂ ਨਹੀਂ ਇੱਥੇ ਪ੍ਰੋਡਕਸ਼ਨ ਕਰਦੇ? ਤੁਸੀਂ ਆਪ ਨਹੀਂ ਕਰਨੇ, ਤੁਸੀਂ ਕੋਈ ਸਬ ਯੂਨਿਟ ਲਾਉਣ ਲਈ ਕਿਸੇ ਹੋਰ ਇੰਡਸਟਰੀਲਿਸਟ ਨੂੰ ਬੁਲਾਓ, ਉਹ ਇੱਥੇ ਰੁਜ਼ਗਾਰ ਦੇ ਲਈ ਇੱਥੇ ਬਣਾਉਣ, ਇੱਥੇ ਇੰਡਸਟਰੀ ਲੱਗੇ, ਇੱਥੇ ਸਾਡੇ ਆਮ ਘਰਾਂ ਦੇ ਧੀਆਂ ਪੁੱਤਾਂ। ਹੁਣ ਮੈਂ ਜਾ ਕੇ ਆਈ ਹਾਂ ਨਦਾਮਪੁਰ, ਇੱਕ ਗਰੀਬ ਪਰਿਵਾਰ ਆ ਜਿਨ੍ਹਾਂ ਦੇ ਬੈਠਣ ਨੂੰ ਵੀ ਜਗ੍ਹਾ ਹੈ ਨਹੀਂ। ਦਰਬਾਰਾ ਸਿੰਘ ਦਾ ਬੇਟਾ ਕੁਲਦੀਪ ਸਿੰਘ, ਜਿਹਨੂੰ ਕੋਆਪਰੇਟਿਵ ਬੈਂਕ ਦੇ ਵਿੱਚ ਕਲਰਕ ਦੀ ਨੌਕਰੀ ਮਿਲੀ ਹੈ, ਜਿਨ੍ਹਾਂ ਦੇ ਘਰੇ ਅੱਜ ਬੈਠਣ ਨੂੰ ਜਗ੍ਹਾ ਹੈ ਨਹੀਂ, ਅੱਜ ਉਹ ਸਰਕਾਰੀ ਨੌਕਰੀ ਹੁਣੇ ਅਖੰਡ ਪਾਠ ਸਾਹਿਬ ਤੋਂ ਨਦਾਮਪੁਰ ਤੋਂ ਆ ਰਹੀ ਹੈ। ਨੌਕਰੀਆਂ ਦੇ ਰਹੇ ਬੇਸ਼ੱਕ ਦੀ ਅੱਜ ਬਿਆਲੀ ਹਜ਼ਾਰ ਨੌਕਰੀਆਂ ਦੇ ਦਿੱਤੀਆਂ, ਹੋਰ ਦੇਵਾਂਗੇ ਤਿੰਨ ਸਾਲਾਂ 'ਚ, ਪਰ ਕਿੰਨੇ ਕੁ ਲੋਕਾਂ ਨੂੰ? ਸਾਨੂੰ ਮੁੜ ਕੁੜ ਕੇ ਕਿਤੇ ਨਾ ਕਿਤੇ ਪ੍ਰਾਈਵੇਟ ਚਾਹੇ ਆਪਣੇ ਟਰੱਕਾਂ ਦਾ ਟਰਾਂਸਪੋਰਟ ਦਾ ਕੰਮ ਕਰਨਾ ਪਵੇ, ਚਾਹੇ ਕਿਸੇ ਪ੍ਰਾਈਵੇਟ ਜਿਹੜੀਆਂ ਕੰਪਨੀਆਂ ਨੇ ਉਹਨਾਂ ਦੇ ਨਾਲ ਸਾਨੂੰ ਤਾਲਮੇਲ ਕਰਕੇ ਸਾਨੂੰ ਰੁਜ਼ਗਾਰ ਦੇ ਹੀਲੇ ਵਸੀਲੇ ਪੈਦਾ ਕਰਨੇ ਪੈਣਗੇ। ਸੋ ਮਾਨ ਸਾਹਿਬ ਨੇ ਵਿਸ਼ਵਾਸ ਦਿਵਾਇਆ ਔਰ ਮੈਂ ਤੁਹਾਨੂੰ ਵੀ ਵਿਸ਼ਵਾਸ ਦਿਵਾਉਣੀ ਆ ਕਿ ਅੱਜ ਚਾਹੇ ਇੰਡੀਅਨ ਅਕ੍ਰੈਲਿਕ ਆਪਣਾ ਕੰਮ ਘਟਾ ਰਹੇ ਨੇ, ਪਰ ਆਉਣ ਵਾਲੇ ਤਿੰਨ ਸਾਲਾਂ ਦੇ ਵਿੱਚ ਵਿਸ਼ਵਾਸ ਰੱਖਿਓ, ਆਪਾਂ ਇਹ ਰੁਜ਼ਗਾਰ ਦੇ ਮੌਕੇ ਔਰ ਆਪਾਂ ਆਪਣੇ ਟਰਾਂਸਪੋਰਟ ਨੂੰ ਲੈ ਕੇ ਆਪਾਂ ਉਹ ਮੌਕੇ ਜਿਹੜੇ ਵਸੀਲੇ ਨੇ ਉਹਨਾਂ ਨੂੰ ਵਧਾਵਾਂਗੇ। ਸਾਡੀ ਯੂਨੀਅਨ ਇਦੋਂ ਵੱਡੀ ਕਰਾਂਗੇ, ਨਾ ਕਿ ਇਦੋਂ ਘਟਣ ਦੇਵਾਂਗੇ। ਇਹ ਤੁਹਾਨੂੰ ਅੱਜ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਮੈਂ ਵਿਸ਼ਵਾਸ ਦਿਵਾਉਂਦੀ ਹਾਂ, ਕਿਉਂਕਿ ਮੈਂ ਪਿਛਲੇ ਸਮੇਂ ਦੇ ਵਿੱਚ ਦੋ ਸਾਲਾਂ ਦੇ ਵਿੱਚ ਆਪਣੇ ਪਰਿਵਾਰਕ ਜ਼ਿੰਮੇਵਾਰੀਆਂ, ਮੈਂ ਆਪਣੇ ਬੱਚਾ ਮੇਰਾ ਛੋਟਾ ਸੀ, ਉਹ ਸਮੇਂ ਦੇ ਵਿੱਚੋਂ ਨਿਕਲੀ। ਹਾਲਾਂਕਿ ਉਸ ਟਾਈਮ ਮੇਰੀ ਇਲਾਕੇ ਦੇ ਵਿੱਚ, ਹਲਕੇ ਦੇ ਵਿੱਚ ਗੈਰ ਹਾਜ਼ਰੀ ਵੀ ਰਹੀ ਹੈ, ਪਰ ਸੱਚ ਜਾਣਿਓ ਹਮੇਸ਼ਾ ਮਨ ਦੇ ਵਿੱਚ ਇਹੀ ਹੁੰਦਾ ਕਿ ਆਪਣੇ ਲੋਕਾਂ ਨੂੰ ਕਿਵੇਂ ਅੱਗੇ ਵਧਾ।
ਆਪਣੇ ਲੋਕਾਂ ਲਈ ਜਦੋਂ ਗੱਲ ਕਰਦੇ ਆ ਤਾਂ ਹਮੇਸ਼ਾ ਹੀ ਉਹ ਹਾਮੀ ਭਰਦੇ ਆ, ਔਰ ਮੈਨੂੰ ਉਮੀਦ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੱਡੇ ਫੈਸਲੇ ਲੈ ਕੇ ਅਸੀਂ ਇਸ ਯੂਨੀਅਨ ਨੂੰ, ਇਸ ਅਦਾਰੇ ਨੂੰ ਹੋਰ ਬੁਲੰਦੀਆਂ ਤੇ ਲੈ ਕੇ ਜਾਵਾਂਗੇ। ਕਿਸੇ ਨੂੰ ਵੀ ਨਿਰਾਸ਼ ਹੋਣ ਦੀ ਲੋੜ ਨਹੀਂ ਹੈਗੀ, ਇਹ ਅੱਜ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦੀ ਹਾਂ। ਔਰ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ, ਸਾਰੇ ਆਪਰੇਟਰ ਸਾਹਿਬਾਨਾਂ ਦਾ, ਸਾਰੀ ਜਿਹੜੀ ਕਰ ਰਹੀ ਹੈ ਤਾਂ ਜੋ ਕਿਸੇ ਆਪਰੇਟਰ ਭਰਾ ਨੂੰ ਕੋਈ ਦਿੱਕਤ ਨਾ ਆਵੇ, ਕੋਈ ਮਸਲੇ ਨੂੰ ਲੈ ਕੇ ਕੋਈ ਦਿੱਕਤ ਨਾ ਆਵੇ। ਸਾਰਿਆਂ ਦਾ ਹੀ ਕੋਟਨ ਕੋਟ ਸ਼ੁਕਰਾਨਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਦੇ ਪਵਿੱਤਰ ਚਰਨ ਸਾਡੀ ਯੂਨੀਅਨ ਸ਼ੁਕਰਾਨਾ, ਔਰ ਸਾਰੇ ਹੀ ਸਾਡੇ ਕੀਰਤਨੀਏ ਔਰ ਪਾਠੀ ਸਿੰਘਾਂ ਦਾ ਵੀ ਮੈਂ ਧੰਨਵਾਦ।
ਟਰੱਕ ਯੂਨੀਅਨ ਐਮਐਲਏ ਸਾਹਿਬ ਨੂੰ ਸਨਮਾਨ ਕਰਨਗੇ।
ਹਾਂਜੀ।
ਨਾਲ ਇਹਨਾਂ ਦੇ ਲਖਵਿੰਦਰ ਸਿੰਘ ਫੱਗੂਵਾਲਾ, ਜਤਿੰਦਰ ਸਿੰਘ ਜੀ ਵਿੱਕੀ, ਰਣਜੀਤ ਸਿੰਘ ਚਹਿਲ ਟੇਲੇਵਾਲ, ਸ਼੍ਰੀ ਗੁਰੂ ਤੇਗਬਹਾਦਰ ਟਰੱਕ ਆਪਰੇਟਰ ਐਸੋਸੀਏਸ਼ਨ ਭਵਾਨੀਗੜ੍ਹ। ਇਸ ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਇਸ ਤੋਂ ਬਾਅਦ ਜੀ ਬੋਲੇ ਸੋ ਨਿਹਾਲ। ਮੈਂ ਉਹਨਾਂ ਦਾ ਨਾਮ ਲਵਾਂਗਾ, ਉਹ ਵੀ ਆ ਕੇ ਆਪਣਾ ਸਰੋਪਾ ਪ੍ਰਾਪਤ ਕਰ ਲੈਣ। ਇਸ ਤੋਂ ਬਾਅਦ ਜੀ ਤੂਰ, ਸੁਖ ਮਹਿੰਦਰਪਾਲ ਸਿੰਘ ਤੂਰ ਪ੍ਰਧਾਨ ਸਾਹਿਬ ਤੋਂ ਆਪਣਾ ਸਰੋਪਾ ਪ੍ਰਾਪਤ ਕਰ ਲੈਣ ਕਿ ਉਹ ਆ ਕੇ ਆਪਣਾ ਸਨਮਾਨ ਐਮ ਇਸ ਤੋਂ ਬਾਅਦ ਜਗਸੀਰ ਜੱਗਾ ਝਰੀਕਲ, ਤੇਜਵਿੰਦਰ ਡਿਊਲਟ।
ਨਾਮ ਹੈ ਜੀ?
ਗੁਰਪ੍ਰੀਤ ਸਿੰਘ ਫੱਗੂਵਾਲਾ ਜੀ, ਪ੍ਰਧਾਨ ਟਰੱਕ ਯੂਨੀਅਨ ਭਵਾਨੀਗੜ੍ਹ।
ਅੱਜ ਅਖੰਡ ਪਾਠ ਸਾਹਿਬ ਪਾਏ ਗਏ ਨੇ।
ਟਰੱਕ ਆਪਰੇਟਰਾਂ ਦੀ ਤੰਦਰੁਸਤੀ ਲਈ, ਸਾਡੇ ਕੰਮ ਦੀ ਚੜ੍ਹਦੀ ਕਲਾ ਲਈ ਅਸੀਂ ਹਰ ਸਾਲ ਦੀ ਤਰ੍ਹਾਂ ਅੱਜ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਨੇ।
ਹਾਂਜੀ।
ਸਰਬੱਤ ਦੇ ਭਲੇ ਲਈ, ਟਰੱਕ ਆਪਰੇਟਰਾਂ ਦੇ ਵਾਧੇ ਲਈ, ਸੁੱਖ ਸ਼ਾਂਤੀ ਲਈ ਅੱਜ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਨੇ।
ਦਰਸ਼ਨ ਜੀ, ਅੱਜ ਗੁਰੂ ਤੇਗਬਹਾਦਰ ਟਰੱਕ ਯੂਨੀਅਨ ਦੇ ਵਿੱਚ ਸਰਬੱਤ ਦੇ ਭਲੇ ਲਈ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ, ਕੀ ਕਹੋਗੇ?
ਅੱਜ ਜੀ ਲੜੀਵਾਰ ਜਿੱਦਾਂ ਆਪਾਂ ਹਰ ਸਾਲ ਅਖੰਡ ਪਾਠ ਸਾਹਿਬ ਦੇ ਪ੍ਰਕਾਸ਼ ਕਰਾਏ ਜਾਂਦੇ ਨੇ ਹਰ ਸੀਜ਼ਨ ਤੋਂ ਪਹਿਲਾਂ, ਇਸੇ ਤਰ੍ਹਾਂ ਹੀ ਇਸ ਵਾਰ ਵੀ ਸੀਜ਼ਨ ਤੋਂ ਪਹਿਲਾਂ ਪਰਮਾਤਮਾ ਦਾ ਓਟ ਆਸਰਾ ਲਿਆ ਗਿਆ ਅਤੇ ਟਰੱਕ ਯੂਨੀਅਨ ਦੀ ਅਤੇ ਜਿਹੜਾ ਸੀਜ਼ਨ ਆਉਂਦਾ ਹੈ, ਸੀਜ਼ਨ ਦੇ ਵਿੱਚ ਪਰਮਾਤਮਾ ਦਾ ਆਸਰਾ ਆ- ਆਸ਼ੀਰਵਾਦ ਲੈਣਾ ਜ਼ਰੂਰੀ ਹੁੰਦਾ ਹੈ ਅਤੇ ਪਰਮਾਤਮਾ ਦੇ ਆਸ਼ੀਰਵਾਦ ਨਾਲ ਹੀ ਤੁਹਾਨੂੰ ਪਤਾ ਹੈ ਕਿ ਸਾਰੇ ਜਿਹੜੇ ਅ, ਟਰੱਕ ਆਪਰੇਟਰ ਨੇ, ਇਹਨਾਂ ਨਾਲ ਸਾਰੇ ਹੀ ਜਿਹੜਾ ਸੀਜ਼ਨ ਦਾ ਮੁੱਢਾ ਇਹਨਾਂ ਤੋਂ ਬੰਨ੍ਹਿਆ ਜਾਂਦਾ ਹੈ ਅਤੇ ਇਹਨਾਂ ਨਾਲ ਹੀ ਸਾਰਾ ਅ, ਸਾਰਾ ਮੰਡੀਆਂ ਦਾ, ਢੋਈ ਢਵਾਈ ਦਾ ਸਾਰਾ ਸੀਜ਼ਨ ਹੈ ਜਿਹੜਾ ਉਹ ਟਰੱਕ ਆਪਰੇਟਰਾਂ ਤੋਂ ਬਿਨਾਂ ਅਧੂਰਾ ਹੁੰਦਾ ਹੈ ਅਤੇ ਇਸ ਕਰਕੇ ਸੁੱਖ ਸ਼ਾਂਤੀ ਲਈ ਅੱਜ ਅਖੰਡ ਪਾਠ ਸਾਹਿਬ ਕਰਵਾਏ ਗਏ।
ਟਰੱਕ ਯੂਨੀਅਨ ਤੋਂ ਹਟ ਕੇ ਇੱਕ ਸਵਾਲ ਹੈ ਜੀ ਸਾਡਾ, ਵੈਸੇ ਕਰਨਾ ਬਣਦਾ ਨਹੀਂ ਸੀ, ਸੂਤਰਾਂ ਤੇ ਜਾਣਕਾਰੀ ਮਿਲ ਰਹੀ ਸੀ ਵੀ ਤੁਸੀਂ ਕਾਂਗਰਸ ਵਾਪਸੀ ਜਾ ਰਹੇ ਹੋ, ਕਿਵੇਂ ਦੇਖਦੇ ਹੋ ਚੀਜ਼ ਨੂੰ ਲੈ ਕੇ?
ਦੇਖੋ ਜੀ, ਇਹ ਤਾਂ ਇਹ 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 ਤਾਂ ਕਹਿਣ ਦੀਆਂ ਗੱਲਾਂ ਨੇ, ਇਹ ਇਹਦਾ ਮੇਰੇ ਕੋਲ ਕੋਈ ਜਵਾਬ ਨਹੀਂ ਜਿਹੜਾ ਕਹਿਣ ਵਾਲੇ ਨੇ ਉਹਨਾਂ ਤੋਂ ਜਵਾਬ।
ਕਿਉਂਕਿ ਸੋਸ਼ਲ ਮੀਡੀਆ ਤੇ ਇੱਕ ਕਰਿਆ ਜਾ ਰਿਹਾ, ਰੌਲਾ ਪਾਇਆ ਜਾ ਰਿਹਾ ਹੈ, ਕਿਵੇਂ ਦੇਖਦੇ
ਵੈਸੇ ਵੈਸੇ ਬਣਦਾ ਵੀ ਨਹੀਂ ਇਹ ਠੀਕ ਹੈ। ਵੈਸੇ
ਵਾਇਰਲ ਹੋ ਰਹੀ ਹੈ ਸੋਸ਼ਲ।
ਹੋ?
ਸੋਸ਼ਲ ਮੀਡੀਆ ਤੇ ਮੈंने ਪੜ੍ਹਿਆ ਵੀ ਨਹੀਂ, ਜੇ ਤੁਹਾਡੇ ਤੁਹਾਡੇ ਕੋਲ ਕੋਈ ਸਪੈਸ਼ਲ ਸੋਸ਼ਲ ਮੀਡੀਆ ਉਹ ਚੱਲਦੀ ਹੋਵੇ ਤਾਂ ਅਲੱਗ ਗੱਲ ਹੈ।
ਅਸੀਂ ਵੀ ਨਹੀਂ ਪੜ੍ਹਿਆ।
ਸੁਖਮਨ ਜੀ, ਕਿਵੇਂ ਦੇਖਦੇ ਹੋ ਅੱਜ ਗੁਰੂ ਤੇਗਬਹਾਦਰ ਟਰੱਕ ਯੂਨੀਅਨ ਚ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ ਸਰਬੱਤ ਦੇ ਭਲੇ ਲਈ।
ਵੀਰ ਜੀ, ਟਰਾਂਸਪੋਰਟ ਨਾਲ ਹਰ ਇੱਕ ਦਾਇਰਾ, ਕੋਈ ਵੀ ਦਾਇਰਾ ਹੋਵੇ, ਜੇ ਖੇਤੀਬਾੜੀ ਦਾ ਚਾਹੇ ਕੋਈ ਟ੍ਰੇਡ ਵਿੰਗ ਦਾ, ਕੋਈ ਵੀ ਦਾਇਰਾ ਹੋਵੇ, ਹਰ ਇੱਕ ਦਾ ਕਿੱਤਾ ਟਰਾਂਸਪੋਰਟ ਨਾਲ ਜੁੜਿਆ ਹੁੰਦਾ। ਸੋ ਛਿਆਹਠ ਪਿੰਡਾਂ ਦਾ ਉਰੇ ਅ, ਟਰੱਕ ਯੂਨੀਅਨ ਭਵਾਨੀਗੜ੍ਹ ਵਿਖੇ ਅੱਜ ਛਿਆਹਠ ਪਿੰਡਾਂ ਚੋਂ, ਹਰ ਅ, ਇਲਾਕੇ ਚੋਂ, ਸੰਗਰੂਰ ਤੋਂ, ਪੂਰੇ ਜ਼ਿਲ੍ਹੇ ਤੋਂ ਅੱਜ ਪਤਵੰਤੇ ਸੱਜਣ, ਪੂਰੀ ਸੰਗਤ, ਪੂਰੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਹਿਬਾਨ ਪਹੁੰਚੇ ਸੀਗੇ ਤੇ ਅੱਜ ਜਿਸ ਦੇ ਦੋ ਰੋਜ਼ਾ ਪਹਿਲਾਂ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਏ ਗਏ ਸੀਗੇ, ਜਿਨ੍ਹਾਂ ਦੇ ਅੱਜ ਭੋਗ ਪਾਏ ਗਏ ਨੇ।
ਅੱਜ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਗੁਰੂ ਤੇਗ ਬਹਾਦਰ ਚ, ਕੀ ਕਹੋਗੇ?
ਇਹ ਹਰ ਸਾਲ ਦੀ ਤਰ੍ਹਾਂ ਜਿਹੜੇ ਟਰੱਕ ਆਪਰੇਟਰ ਵੀਰ ਨੇ, ਟਰੱਕ ਯੂਨੀਅਨ ਦੇ ਪ੍ਰਧਾਨ ਜੀ ਨੇ, ਉਹ ਸੀਜ਼ਨ ਦੀ ਸ਼ੁਰੂਆਤ ਤੋਂ ਪਹਿਲਾਂ ਆਪਣੇ ਟਰੱਕ ਆਪਰੇਟਰ ਵੀਰਾਂ ਦੀ ਚੜ੍ਹਦੀ ਕਲਾ ਲਈ ਤੇ ਉਹਨਾਂ ਦਾ ਕੰਮਕਾਰ ਵਧੀਆ ਚੱਲੇ, ਉਹ ਰੋਡ ਤੇ ਰਹਿੰਦੇ ਨੇ, ਵੀ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ, ਮਹਾਰਾਜ ਦਾ ਓਟ ਆਸਰਾ ਲੈਂਦੇ ਨੇ। ਉਵੇਂ ਇਸ ਇਸ ਵਾਰ ਵੀਰ ਗੁਰਪ੍ਰੀਤ ਸਿੰਘ ਫੱਗੂਵਾਲਾ ਪ੍ਰਧਾਨ ਟਰੱਕ ਯੂਨੀਅਨ, ਉਹਨਾਂ ਦੀ ਹਾਜ਼ਰੀ 'ਚ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੇ ਭੋਗ ਪਾਏ ਗਏ ਨੇ। ਅਸੀਂ ਮਾਲਕ ਅੱਗੇ ਦੁਆ ਕਰਦੇ ਹਾਂ ਕਿ ਇਹ ਟਰੱਕ ਯੂਨੀਅਨ ਦਾ ਕੰਮ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ।
ਬਹੁਤ ਹੀ ਅ, ਕਹਿਣਾ ਉਹ ਭਾਗਾਂ ਭਰਿਆ ਦਿਨ ਹੁੰਦਾ ਹੈ ਜਦੋਂ ਕਿ ਗੁਰੂ ਸਾਹਿਬ ਦੀ ਕਿਤੇ ਆਮਦ ਹੁੰਦੀ ਹੈ ਤੇ ਸਾਰੇ ਜਦੋਂ ਅਸੀਂ, ਕਿਉਂਕਿ ਅਸੀਂ ਗੁਰੂ ਜੀ ਰਜ਼ਾ 'ਚ ਰਹਿਣ ਵਾਲੇ ਬੰਦੇ ਹਾਂ, ਗੁਰੂ ਗ੍ਰੰਥ ਸਾਹਿਬ 'ਚ ਭਰੋਸਾ ਰੱਖਦੇ ਹਾਂ, ਤੇ ਅੱਜ ਭਵਾਨੀਗੜ੍ਹ ਯੂਨੀਅਨ ਵੱਲੋਂ ਗੁਰੂ ਤੇਗ ਬਹਾਦਰ ਜੀ ਦੇ ਨਾਮ ਤੇ ਜਿਹੜੀ ਭਵਾਨੀਗੜ੍ਹ ਯੂਨੀਅਨ ਹੈ, ਉਹਨਾਂ ਵੱਲੋਂ ਅੱਜ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ। ਤੇ ਬਹੁਤ ਹੀ ਮੈਂ ਕਹਿੰਦਾ ਸਾਰੀ ਜਿੰਨੇ ਟਰੱਕ ਡਰਾਈਵਰ ਵੀਰ, ਜਿੰਨੇ ਵੀ ਸਾਰੇ ਇਸ ਕਾਰੋਬਾਰ ਕਿੱਤੇ ਦੇ ਵਿੱਚ ਨੇ, ਸਾਰਿਆਂ ਨੂੰ ਪਹਿਲਾਂ ਬਹੁਤ-ਬਹੁਤ ਮੁਬਾਰਕਾਂ ਨੇ। ਤੇ ਇਹੀ ਅਰਦਾਸ ਬੇਨਤੀ ਕਰਦਾ ਕਿ ਪ੍ਰਮਾਤਮਾ ਇਹਨਾਂ ਸਾਰੇ ਭਰਾਵਾਂ ਤੇ, ਚਾਹੇ ਉਹ ਟਰੱਕ ਆਪਰੇਟਰ ਨੇ, ਚਾਹੇ ਉਹ ਡਰਾਈਵਰ ਨੇ, ਚਾਹੇ ਕਲੀਨਰ ਨੇ, ਸਾਰੇ ਬੰਦਿਆਂ ਤੇ ਗੁਰੂ ਮਹਾਰਾਜ ਮਿਹਰਾਂ ਭਰਿਆ ਹੱਥ ਰੱਖੇ ਤੇ ਇਹਨਾਂ ਦਾ ਸੀਜ਼ਨ ਜਿਹੜਾ ਹੈ ਬੜਾ ਚੰਗਾ ਨਿਕਲੇ ਤੇ ਸਭ ਦੇ ਘਰਾਂ 'ਚ ਖੁਸ਼ੀਆਂ ਖਿੜੇ।
ਬਹਾਦਰ ਟਰੱਕ ਯੂਨੀਅਨ ਦੇ ਵਿੱਚ ਅਖੰਡ ਪਾਠ ਸਾਹਿਬ ਦੇ ਸ੍ਰੀ ਭੋਗ ਪਾਏ ਗਏ ਨੇ ਸੀਜ਼ਨ ਦੇ ਸੰਬੰਧ ਵਿੱਚ, ਕੀ ਕਹੋਗੇ ਇਸ ਬਾਰੇ?
ਬਿਲਕੁਲ, ਅੱਜ ਨੌਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਟਰੱਕ ਆਪਰੇਟਰ ਯੂਨੀਅਨ ਜੋ ਭਵਾਨੀਗੜ੍ਹ ਦੇ ਵਿੱਚ ਹੈਗੀ ਆ, ਸੋ ਹਰ ਸਾਲ ਦੀ ਤਰ੍ਹਾਂ ਜਿਹੜਾ ਹਰ ਸੀਜ਼ਨ ਤੋਂ ਪਹਿਲਾਂ, ਹਾੜੀ ਸੀਜ਼ਨ ਤੋਂ ਪਹਿਲਾਂ ਅੱਜ ਜਿਹੜੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਓਟ ਆਸਰਾ ਲੈਂਦੇ ਹੋਏ ਪਰਸੋਂ ਰੋਜ਼ ਤੋਂ ਜਿਹੜੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਸੀਗੇ, ਜਿਨ੍ਹਾਂ ਦੇ ਅੱਜ ਭੋਗ ਪਾਏ ਗਏ ਨੇ। ਸੋ ਅੱਜ ਓਟ ਆਸਰਾ ਲੈਂਦੇ ਮਹਾਰਾਜ ਦਾ ਸਾਰੇ ਟਰੱਕ ਆਪਰੇਟਰ, ਸਾਰੇ ਇਲਾਕੇ ਦੀ ਸੰਗਤ ਅੱਜ ਪਹੁੰਚੀ ਆ ਔਰ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਹੈ ਕਿ ਸਾਡੇ ਸਾਰੇ ਟਰੱਕ ਆਪਰੇਟਰ ਭਰਾਵਾਂ ਨੂੰ ਚੜ੍ਹਦੀ ਕਲਾ ਔਰ ਜਿਹੜੇ ਦਿਨ ਰਾਤ ਆਪਣੇ ਪਰਿਵਾਰਾਂ ਦੇ ਲਈ, ਆਪਣੀ ਰੋਜ਼ੀ ਰੋਟੀ ਦੇ ਲਈ ਜਾਂਦੇ ਨੇ, ਉਹਨਾਂ ਨੂੰ ਤੱਤੀ ਵਾ ਨਾ ਲੱਗੇ। ਸੋ ਅੱਜ ਬੜੀ ਖੁਸ਼ੀ ਹੈ ਕਿ ਮਹਾਰਾਜ ਦਾ ਓਟ ਆਸਰਾ ਲੈਂਦੇ ਹੋਏ ਨਵੇਂ ਸੀਜ਼ਨ ਦੀ ਜਿਹੜੀ ਸ਼ੁਰੂਆਤ ਕੀਤੀ ਗਈ ਆ।
ਟਰੱਕ ਯੂਨੀਅਨਾਂ ਭੰਗ ਕੀਤੀਆਂ ਗਈਆਂ ਨੇ, ਕੀ ਤੁਸੀਂ ਇਹਨਾਂ ਨੂੰ ਬਹਾਲ ਕਰਾਉਣ ਲਈ ਮੁੱਖ ਮੰਤਰੀ ਸਾਹਿਬ ਲਈ ਗੱਲ ਕਰੋਗੇ ਜੀ ਇਹਨਾਂ ਚੀਜ਼ਾਂ ਨੂੰ ਲੈ ਕੇ?
ਦੇਖੋ, ਕਾਂਗਰਸ ਦੀ ਸਰਕਾਰ ਨੇ ਜਿਹੜਾ ਇਹਨਾਂ ਯੂਨੀਅਨਾਂ ਨੂੰ ਭੰਗ ਕੀਤਾ ਸੀਗਾ, ਸੋ ਵਿਚਾਰ ਅਧੀਨ ਆ, ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਲੋਕਾਂ ਦੇ ਨਾਲ ਰਲ ਮਿਲ ਕੇ ਸਲਾਹ ਦੇ ਨਾਲ ਜਿਹੜੇ ਫੈਸਲੇ ਲਏ।
ਅੱਜ ਕੇਜਰੀਵਾਲ ਜੀ ਦੇ ਵਰਤ ਬਾਰੇ ਕਿਹਾ ਗਿਆ ਸੀ ਲੋਕ ਸਭਾ ਜਿਵੇਂ ਸਾਰੇ ਪੰਜਾਬ ਦੇ ਵਿੱਚ, ਕੀ ਤੁਸੀਂ ਵਰਤ ਰੱਖੋਗੇ?
ਬਿਲਕੁਲ, ਮੈਂ ਹੁਣ ਇੱਥੋਂ ਹੀ ਸਿੱਧਾ ਜਿਹੜਾ ਖਟਕੜ ਕਲਾਂ ਦੀ ਧਰਤੀ, ਸ਼ਹੀਦ ਆਜਮ ਸ਼ਹੀਦ ਭਗਤ ਸਿੰਘ ਉਹਨਾਂ ਦੀ ਜਿਹੜੀ ਜਨਮ ਸਥਾਨ ਆ ਜਿਹੜੇ, ਉਸ ਧਰਤੀ ਦੇ ਉੱਤੇ ਪਹੁੰਚ ਰਹੇ ਹਾਂ ਔਰ ਉੱਥੇ ਜਾ ਕੇ ਅੱਜ ਅਸੀਂ ਸਾਰੇ ਜਿਹੜੇ
ਤੁਸੀਂ ਦੇਗ ਲੈ ਖਾਧੀ ਹੈ ਜੀ, ਹੁਣ ਫਿਰ ਵਰਤ ਕਿਵੇਂ ਰੱਖਿਆ ਜਾਊਗਾ?
ਦੇਖੋ, ਜਿਹੜਾ ਟਾਈਮਿੰਗ ਹੈ ਜਿਹੜੀ ਉੱਥੇ ਦਸ ਵਜੇ ਤੋਂ ਲੈ ਕੇ ਅਸੀਂ ਸਵੇਰੇ ਜਿਹੜਾ ਗਿਆਰਾਂ ਵਜੇ ਬੈਠਣਾ, ਸੋ ਉੱਥੇ ਬੈਠ ਕੇ ਜਿਹੜਾ ਗੁਰੂ ਮਹਾਰਾਜ ਦੀ ਦੇਗ ਦਾ ਕੋਈ ਨਿਰਾਦਰ ਨਹੀਂ ਕਰ ਸਕਦਾ ਹੈਗਾ। ਸੋ ਬਹੁਤ ਵੱਡਾ ਜਿਹੜਾ ਸਤਿਕਾਰ ਹੁੰਦਾ, ਜਦੋਂ ਮੈਨੂੰ ਭਾਈ ਸਾਹਿਬ ਨੇ ਦੇਗ ਦਿੱਤੀ ਹੈ ਤਾਂ ਉਹਨੂੰ ਛਕਣਾ ਮੇਰਾ ਫਰਜ਼ ਹੈ। ਸੋ ਇਹ ਚੀਜ਼ ਦੀ ਜਿਹੜੀ
ਲੋਕ ਸਭਾ ਚੋਣਾਂ 'ਚ ਕੀ ਤਕਰੀਬਨ ਕਿਵੇਂ ਚੱਲਣਗੇ, ਕਿਵੇਂ ਰਣਨੀਤੀ ਰਹੇਗੀ?
ਦੇਖੋ, ਲੋਕ ਸਭਾ ਚੋਣਾਂ ਦੇ ਵਿੱਚ ਸਾਡੀ ਜਿਹੜੀ ਤਿਆਰੀ ਹੈ ਔਰ ਅਸੀਂ ਸਾਡੇ ਪ੍ਰਧਾਨ ਜੀ, ਸਾਡੇ ਕਨਵੀਨਰ ਔਰ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਅਸੀਂ ਜੋ ਪਿਛਲੇ ਸਮੇਂ ਦੇ ਵਿੱਚ ਸਾਨੂੰ ਲੋਕਾਂ ਨੇ ਬਾਨਵੇਂ ਸੀਟਾਂ ਦਾ ਫਤਵਾ ਦਿੱਤਾ ਔਰ ਦੋ ਸਾਲਾਂ ਦੇ ਕਾਰਜਕਾਲ ਦੇ ਵਿੱਚ ਜਿਹੜੇ ਕੰਮ ਪੰਜਾਬ ਸਰਕਾਰ ਨੇ ਜਿਹੜਾ ਕੀਤਾ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ, ਅਸੀਂ ਉਹਨਾਂ ਕੰਮਾਂ ਦੇ ਆਧਾਰ ਤੇ ਅੱਜ ਅਸੀਂ ਦਾਅਵੇ ਦੇ ਨਾਲ ਕਹਿ ਸਕਦੇ ਹਾਂ ਕਿ ਲੋਕ ਸਾਡਾ ਹੌਸਲਾ ਵਧਾਉਣਗੇ ਔਰ ਤੇਰਾਂ ਜ਼ੀਰੋ ਜਿਹੜਾ ਅੱਜ ਪੰਜਾਬ ਦੇ ਵਿੱਚ ਲੋਕ ਇਸ ਜਿਹੜਾ ਸਲੋਗਨ ਦੇ ਉੱਤੇ ਜਿਹੜਾ ਚੱਲਣਗੇ ਔਰ ਵੱਡੇ ਫਤਵੇ ਦੇ ਕੇ ਅੱਜ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੰਸਦ ਨੇ ਜਿਹੜਾ ਦਿੱਲੀ ਦੇ ਵਿੱਚ ਪਹੁੰਚਣਗੇ, ਕਿਉਂਕਿ ਅਸੀਂ ਕੰਮ ਦੇ ਆਧਾਰ ਤੇ ਲੋਕਾਂ 'ਚ ਜਾਵਾਂਗੇ ਔਰ ਕੰਮ ਦੇ ਆਧਾਰ ਤੇ ਲੋਕਾਂ ਤੋਂ ਵੋਟ ਮੰਗਾਂਗੇ ਔਰ ਸਾਨੂੰ ਉਮੀਦ ਹੈ ਕਿ ਲੋਕ ਸਾਡੇ ਕੰਮਾਂ ਤੋਂ ਜਿਹੜੇ ਖੁਸ਼ ਨੇ।
ਪ੍ਰਵਿੰਦਰ ਸਿੰਘ ਢੀਂਡਸਾ ਕਹਿੰਦੇ ਨੇ ਵੀ ਹਾਂ, ਹੈਲਥ ਦੇ ਮੁੱਦੇ ਦੀ ਗੱਲ ਕਰੀਏ ਜਾਂ ਸਕੂਲ ਦੇ ਮੁੱਦੇ ਕਰੀਏ, ਕਲੀਆਂ ਕਰਕੇ ਕਹਿੰਦੇ ਜੀ ਉਹਨਾਂ ਦੀ ਸਮਾਰਟ ਸਕੂਲ ਬਣਾਏ ਜਾ ਰਹੇ ਨੇ, ਤੇ ਜੇ ਹੈਲਥ ਦੀ ਗੱਲ ਕਰੀਏ ਉਹੀ ਖੰਘ ਦੀਆਂ ਰੋਜ਼ ਦਵਾਈਆਂ ਮਿਲ ਰਹੀਆਂ ਨੇ, ਕਹਿੰਦੇ ਵੀ ਕੋਈ ਐਡੇ ਬੁਨਿਆਦੀ ਢਾਂਚੇ ਨਹੀਂ ਤਿਆਰ ਕੀਤਾ ਗਿਆ। ਕਿਵੇਂ ਦੇਖਦੇ?
ਜਿਹੜੇ ਲੀਡਰ ਹਜੇ ਆਪਣੀ ਸਿਆਸੀ ਜ਼ਮੀਨਾਂ ਭਾਲਦੇ ਫਿਰਦੇ ਆ, ਸੋ ਉਹਨਾਂ ਦੇ ਬਿਆਨਾਂ ਦੇ ਉੱਤੇ ਮੈਂ ਕੀ ਜਵਾਬ ਦੇਣਾ।